ਦੁਨੀਆ ਵਿੱਚ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਹੈ ਮਾਪਿਆਂ ਦਾ। ਮਾਪੇ ਜਿਹੜੇ ਆਪਣੀ ਔਲਾਦ ਦਾ ਚੰਗਾ ਭਵਿੱਖ ਮੰਗਦੇ ਨੇ ਤੇ ਹਮੇਸ਼ਾ ਉਸ ਦੇ ਖੁਸ਼ ਰਹਿਣ ਦੀ ਦੁਆ ਵੀ ਦਿੰਦੇ ਨੇ। ਪਰ ਅੱਜ ਦੀ ਔਲਾਦ ਸਮੇਂ ਦੇ ਨਾਲ ਬਦਲ ਰਹੀ ਹੈ ਤੇ ਮਾਪਿਆਂ ਦਾ ਕੁਝ ਕਹਿਣਾ ਉਸ ਨੂੰ ਵੀ ਅਖਰਦਾ ਹੈ, ਜਿਸ ਦੇ ਚਲਦਿਆਂ ਕਈ ਵਾਰ ਤੇ ਬੱਚੇ ਘਰ ਤੱਕ ਵੀ ਛੱਡ ਕੇ ਚਲੇ ਜਾਂਦੇ ਨੇ। ਅਜਿਹਾ ਮਾਮਲਾ ਇੱਕ ਸਾਹਮਣੇ ਆਇਆ ਹੈ ਗੁਲਜ਼ਾਰ ਮੁਹੰਮਦ ਦਾ। ਗੁਲਜ਼ਾਰ ਮੁਹੰਮਦ ਇੱਕ ਟਰੱਕ ਡਰਾਈਵਰ ਹੈ, ਜਿਹੜਾ ਕਿ ਪਿਛਲੇ 3 ਦਿਨ ਤੋਂ ਸ੍ਰੀਨਗਰ ਤੋਂ ਟਰੱਕ ਲੈ ਕੇ ਮਲਕਪੁਰ ਪਹੁੰਚਿਆ ਤੇ ਰਾਤ ਉਹਨਾਂ ਨੇ ਮਲਕਪੁਰ ਰੁਕਣ ਦਾ ਫੈਸਲਾ ਕੀਤਾ। ਇਸ ਮੌਕੇ ਤੇ ਉਸ ਦੇ ਨਾਲ ਉਸ ਦੇ ਟਰੱਕ ਦਾ ਡਰਾਈਵਰ ਤੇ ਉਸ ਦਾ ਬੇਟਾ ਬਬਲੂ ਮੁਹੰਮਦ, ਜਿਸ ਦੀ ਉਮਰ 18 ਸਾਲ ਹੈ, ਉਹ ਵੀ ਨਾਲ ਸਨ। ਰਾਤ ਨੂੰ ਡਰਾਈਵਰ ਤੇ ਬਬਲੂ ਮੁਹੰਮਦ ਦਾ ਮੋਬਾਈਲ ਚੋਰੀ ਹੋ ਗਿਆ, ਜਿਸ ਦਾ ਸਵੇਰੇ ਬਬਲੂ ਮੁਹੰਮਦ ਨੇ ਜ਼ਿਕਰ ਆਪਣੀ ਮਾਂ ਦੇ ਨਾਲ ਵੀ ਕੀਤਾ ਤੇ ਗੁੱਸੇ ਵਿੱਚ ਗੁਲਜ਼ਾਰ ਮੁਹੰਮਦ ਨੇ ਉਹਨਾਂ ਨੂੰ ਡਾਂਟਿਆ ਵੀ। ਡਾਂਟਣ ਦੇ ਇਵਜ਼ ਵਿੱਚ ਬਬਲੂ ਮੁਹੰਮਦ ਚੁੱਪਚਾਪ ਕਿਤੇ ਨਿਕਲ ਗਿਆ ਤੇ 3 ਦਿਨ ਹੋ ਗਏ ਨੇ, ਅੱਜ ਬਬਲੂ ਮੁਹੰਮਦ ਦਾ ਕਿਤੇ ਕੋਈ ਪਤਾ ਨਹੀਂ ਹੈ। ਜਿਸ ਦੇ ਚਲਦਿਆਂ ਗੁਲਜ਼ਾਰ ਮੁਹੰਮਦ, ਜਿਹੜਾ ਕਿ ਉਹਦਾ ਪਿਤਾ ਵੀ ਹੈ, ਉਸਨੇ ਇਹ ਸਭ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਮਿਲੇ ਤੇ ਉਹ ਜ਼ਰੂਰ ਉਹਨਾਂ ਦੇ ਬੇਟੇ ਬਾਰੇ ਉਹਨਾਂ ਨੂੰ ਦੱਸੇ ਤੇ ਨਾਲ ਹੀ ਉਹਨਾਂ ਨੇ ਆਪਣੇ ਬੱਚੇ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਹੈ ਕਿ ਜੇ ਉਹਨਾਂ ਨੇ ਉਹਨੂੰ ਕੁਝ ਕਿਹਾ ਹੈ ਤੇ ਉਹਨੂੰ ਕੋਈ ਗੱਲ ਬੁਰੀ ਲੱਗੀ ਹੈ ਤੇ ਉਹ ਇਸ ਨੂੰ ਧਿਆਨ 'ਚ ਨਾ ਰੱਖੇ ਤੇ ਵਾਪਸ ਆ ਜਾਵੇ, ਤੇ ਜੇ ਕਿਤੇ ਹੋਰ ਵੀ ਰਹਿਣਾ ਚਾਹੁੰਦਾ ਹੈ ਤੇ ਉਹ ਇਸ ਦੀ ਇਤਲਾਹ ਕਮ ਸੇ ਕਮ ਆਪਣੀ ਮਾਂ ਜਾਂ ਫਿਰ ਆਪਣੇ ਕਿਸੇ ਯਾਰ ਦੋਸਤ ਨੂੰ ਜ਼ਰੂਰ ਦੱਸੇ, ਤਾਂ ਕਿ ਉਸ ਦੀ ਜਾਣਕਾਰੀ ਉਹਨਾਂ ਨੂੰ ਹੋ ਜਾਵੇ। ਇਸ ਜਾਣਕਾਰੀ ਦੇਣ ਵਾਸਤੇ ਮੋਬਾਈਲ ਨੰਬਰ ਜਿਹੜੇ ਹੈ ਗੁਲਜ਼ਾਰ ਮੁਹੰਮਦ ਵੱਲੋਂ ਦਿੱਤੇ ਗਏ, ਉਹ ਸਨ 8894352812 ਤੇ 9015174968।
ਜਨਾਬ ਗੁਲਜ਼ਾਰ ਮੁਹੰਮਦ ਹੈ। ਗੱਲ ਜਨਾਬ ਇਸ ਤਰ੍ਹਾਂ ਹੋਈ ਹੈ ਕਿ ਕੈਂਟਰ ਗੱਡੀ ਸੀਗੀ ਤੇ ਉਹਦੇ ਨਾਲ ਆਪਣਾ ਮੁੰਡਾ ਸੀਗਾ ਗੱਡੀ ਨਾਲ, ਗੱਡੀ ਵੀ ਆਪਣੀ ਸੀਗੀ, ਮੁੰਡਾ ਵੀ, ਤੇ ਉਹਦੇ ਨਾਲ ਡਰਾਈਵਰ ਸੀਗਾ, ਡਰਾਈਵਰ ਦੇ ਨਾਲ ਮੁੰਡਾ ਸੀਗਾ। ਤੇ ਉਹ ਰਾਤੀ ਗੱਡੀ ਸ੍ਰੀਨਗਰ ਤੋਂ ਲੋਡ ਕੀਤੀ ਉਹਨਾਂ ਨੇ ਡਮਟਾਲ ਦੀ, ਤੇ ਉੱਥੇ ਜਾ ਕੇ ਉਹਨਾਂ ਨੇ ਗੱਡੀ ਖਾਲੀ ਕੀਤੀ ਤੇ ਰਾਤ ਨੂੰ ਵਾਪਸ ਆ ਕੇ ਉਹ ਮਲਿਕਪੁਰ ਚੌਕ ਆ ਕੇ ਸੋ ਗਏ, ਜਿੱਥੇ ਉਹਨਾਂ ਦੇ ਫੋਨ ਚੋਰੀ ਹੋ ਗਏ ਦੋਨਾਂ ਦੇ, ਡਰਾਈਵਰ ਦਾ ਵੀ ਤੇ ਮੁੰਡੇ ਦਾ ਵੀ। ਤੇ ਉਸ ਤੋਂ ਬਾਅਦ ਸਵੇਰੇ ਉਹਨੇ ਆਪਣੀ ਮੰਮੀ ਨੂੰ ਫੋਨ ਕੀਤਾ ਤੇ ਦੱਸਿਆ ਕਿ ਸਾਡੇ ਫੋਨ ਚੋਰੀ ਹੋ ਗਏ। ਤੇ ਜਦੋਂ ਉਹਨੇ ਮੰਮੀ ਨਾਲ ਗੱਲ ਕੀਤੀ ਤੇ ਮੈਂ ਸੁਣਦਾ ਪਿਆ ਸੀ, ਤੇ ਮੈਂ ਉਹਨੂੰ ਦੱਸਿਆ ਕਿ ਤੁਸੀਂ ਕੀ ਖਾ ਕੇ ਸੁੱਤੇ ਸੀ ਜਦੋਂ ਦੋਨਾਂ ਦੇ ਫੋਨ ਚੋਰੀ ਹੋ ਗਏ। ਤੇ ਮੈਂ ਝਿੜਕਿਆ ਮਾੜਾ ਜਿਹਾ ਤੇ ਉਹੀ ਗੱਲਾਂ ਉਹ ਗੁੱਸਾ ਹੋ ਕੇ ਤੇ ਚੱਲ ਗਿਆ। ਤੇ ਮੁੜ ਕੇ ਉਹ ਡਰਾਈਵਰ ਡਰੂਵਰ ਉਹਨੂੰ ਫੜਦੇ ਰਹੇ ਤੇ ਉਹਨਾਂ ਦੇ ਹੱਥ ਨਹੀਂ ਆਇਆ ਉਹ, ਤੇ ਮੁੜ ਕੇ ਨਿਕਲ ਗਿਆ ਪਰਸੋਂ ਦਾ 10 ਤਰੀਕ ਨੂੰ। ਤੇ ਜਦੋਂ ਨਿਕਲ ਗਿਆ ਤੇ ਮੁੜ ਕੇ ਦੂਜੇ ਦਿਨ ਇਹ ਡਰਾਈਵਰ ਇੱਕ ਕੋਈ ਸੀਗਾ ਭਰਮੌਰ ਸਾਈਡ ਦਾ, ਉਹਨੇ ਦੇਖਿਆ ਸੀ ਉਹਨੂੰ ਹੱਥ ਮੂੰਹ ਧੋਂਦੇ ਉੱਥੇ ਮੰਦਰ ਦੇ ਲਾਗੇ। ਤੇ ਫਿਰ ਮੁੜ ਕੇ ਮੈਂ ਕੱਲ੍ਹ ਆਇਆ, ਰਾਤੀ ਪੂਰੀ ਰਾਤ ਲੱਭਦਾ ਰਿਹਾ, 3-4 ਵਜੇ ਤੱਕ ਰਾਤ ਨੂੰ ਮੈਂ ਲੱਭਦਾ ਰਿਹਾ। ਤੇ ਆ ਕੇ ਮੈਂ ਗੱਡੀ ਉੱਧਰੋਂ ਲੋਡ ਕਰਨ ਨੂੰ ਚੱਲ ਗਈ ਤੇ ਮੈਂ ਉੱਥੇ ਹੀ ਸੋ ਗਿਆ ਆਪਣੀ ਕਾਰ ਲੈ ਕੇ, ਵੀ ਸ਼ਾਇਦ ਕਿਤੇ ਨਿਕਲ ਜਾਵੇ। ਫਿਰ ਹੁਣ ਤੱਕ ਲੱਭਦੇ ਰਹੇ, ਤੁਹਾਡੇ ਆਉਣ ਤੋਂ, ਤੁਹਾਡੇ ਕੋਲ ਮਿਲਣ ਤੋਂ ਪਹਿਲੇ ਤੱਕ ਹੁਣ ਤੱਕ ਲੱਭਦੇ ਹੀ ਸੀ ਉਹਨਾਂ ਨੂੰ। ਥਾਣੇ ਵੀ ਗਏ ਅਸੀਂ। ਨਾਮ ਉਹਨਾਂ ਦਾ ਹੈਗਾ ਜੀ ਬਬਲੂ ਮਲਿਕ, ਸਨ ਆਫ ਗੁਲਜ਼ਾਰ ਮੁਹੰਮਦ, ਤੇ ਤਹਿਸੀਲ ਸਲੂਣੀ ਦਾ ਰਹਿਣ ਵਾਲਾ। ਏਜ ਹੈਗੀ ਉਹਨਾਂ ਦੀ ਕੋਈ 18 ਕੁ ਸਾਲ ਦੀ।
ਇਹੋ ਜਿਹੀ ਮਤਲਬ ਕੱਦ ਕਾਠੀ ਕਿੱਦਾਂ ਦੀ ਹੈ?
ਕੱਦ ਕਾਠ ਉਹਨਾਂ ਦਾ ਹੈਗਾ 5 ਫੁੱਟ, 5.25 ਫੁੱਟ ਦੇ ਲਾਗੇ ਛਾਗੇ ਹੈ ਕੱਦ ਕਾਠ। ਪਤਲਾ ਜਿਹਾ ਹੈਗਾ ਮੁੰਡਾ, ਨਿੱਕੀ ਨਿੱਕੀ ਦਾੜੀ ਜਿਹੀ ਹੈਗੀ ਹੈ, ਲੰਬੇ ਜਿਹੇ ਵਾਲ ਹੈਗੇ।
ਉਹ ਨਿੱਕੀ ਬੱਚੇ ਨੂੰ ਕੀ ਕਹਿਣਾ ਚਾਹੋਗੇ?
ਮੈਂ ਬੱਚੇ ਨੂੰ ਇਹੀ ਕਹਿਣਾ ਚਾਹੁੰਦਾ ਜੀ, ਸਾਡੇ ਤੋਂ ਗਲਤੀ ਹੋ ਗਈ, ਚਲੋ ਫੋਨ ਚੋਰੀ ਹੋਣੇ ਸੀਗੇ, ਉਹ ਤਾਂ ਹੋ ਗਏ, ਤੇ ਜਦੋਂ ਜਿਹੜਾ ਅਸੀਂ ਝਿੜਕਿਆ ਤੁਹਾਨੂੰ, ਉਹ ਤਾਂ ਮਾਂ ਪਿਓ ਦਾ ਫਰਜ਼ ਬਣਦਾ, ਮਾੜਾ ਮੋਟਾ ਤਾਂ ਝਿੜਕਣਾ ਹੀ ਹੁੰਦਾ ਬੱਚੇ ਨੂੰ, ਤੇ ਇੰਨੀ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਸੀ। ਚਲੋ ਜਿੱਥੇ ਵੀ ਹੈਗਾ ਤੂੰ ਸਾਨੂੰ ਫੋਨ ਕਰ, ਆਪਣੀ ਮੈਨੂੰ ਨਹੀਂ ਮੰਮੀ ਨੂੰ ਕਰ, ਕਿਸੇ ਯਾਰ ਦੋਸਤ ਨੂੰ ਫੋਨ ਕਰਕੇ ਦੱਸ, ਮੈਨੂੰ ਪਤਾ ਲੱਗੇ ਕਿ ਤੂੰ ਫਲਾਣੀ ਜਗ੍ਹਾ ਹੈ। ਜਿੱਥੇ ਰਹਿਣਾ ਚਾਹੁੰਦਾ ਚਲੋ ਕੋਈ ਗੱਲ ਨਹੀਂ, ਉੱਥੇ ਰਹਿ, ਸਾਨੂੰ ਪਤਾ ਤਾਂ ਦੱਸ ਦੇ ਕਿ ਫਲਾਣੀ ਜਗ੍ਹਾ ਹੈਗਾ।
ਪਰੇਸ਼ਾਨ ਹੁੰਦੇ ਮਾਂ ਪਿਓ।